ਸਲੋਕ। ਬਹੁ ਸਾਸਤਰ ਬਹੁ ਸਿਮਰਤੀ,
ਬਹੁਤ ਸਾਰੇ ਛੇ ਸ਼ਾਸਤਰ ਹਨਗੇ ਜਿਹੜੇ ਸਾਂਖ ਨਿਆਏ, ਪਤੰਜਲ, ਪੂਰਬ ਮੀਮਾਂਸਾ, ਵੇਦਾਂਤ, ਵਸੇਖ ਆਦਿਕ।
ਪੇਖੇ ਸਰਬ
ਸਿਮਰਤੀਆਂ 27 ਮਨੂ ਸਿਮਰਤੀ ਆਦਿਕ, ਜਾਗਵਲਕ ਸਿਮਰਤੀ, ਵਸੀਠ ਸਿਮਰਤੀ ਆਦਿਕ,
ਪੇਖੇ ਸਰਬ ਢੰਢੋਲ,
ਅਤੇ ਸਾਰਿਆਂ ਨੂੰ ਢੰਡੋਲ ਖੋਜ ਖੋਜ ਕੇ ਚੰਗੀ ਤਰ੍ਹਾਂ ਭਾਲ ਭਾਲ ਕੇ ਦੇਖਿਆ ਹੈ।
ਪੂਜਸ ਨਾਹੀ ਹਰ ਹਰੇ।
ਭਾਵੇਂ ਛੇ ਸ਼ਾਸਤਰ ਪੜ੍ਹ ਲਏ, 27 ਸਿਮਰਤੀਆਂ ਪੜ੍ਹ ਲਵੇ, ਖੋਜ ਕੇ ਵੇਖਿਆ ਪਰਮੇਸ਼ਰ ਦੇ ਨਾਮ ਦੇ ਜਪਣ ਬਰਾਬਰ ਇਹ ਸਾਰਿਆਂ ਦੀ ਪੜ੍ਹਾਈ ਨਹੀਂ ਪੁੱਜ ਸਕਦੀ।
ਨਾਨਕ ਨਾਮ ਅਮੂਲ,
ਪਰਮੇਸ਼ਰ ਦਾ ਨਾਮ ਹੀ ਅਮੋਲਕ ਹੈ। ਕਿਸੇ ਪ੍ਰੇਮੀ ਨੇ ਆ ਕੇ ਸੰਤਾਂ ਦੇ ਪਾਸ ਸਵਾਲ ਕੀਤਾ, ਉਹ ਕਹਿਣ ਲੱਗਾ ਜੀ, ਤਲਵੰਡੀ ਦਾ ਸੀ ਵੇਦਾਂਤੀ ਬੋਪਾਰਾਏ, ਆ ਕੇ ਕਹਿਣ ਲੱਗਾ, ਮਹਾਰਾਜ ਮੈਂ ਸੁਣਿਆ ਜਿਹੜਾ ਵੇਦਾਂਤ ਦੇ ਇੱਕ ਵਾਕ ਨੂੰ ਸੁਣਾਵੇ 80 ਸਿਮਰਤੀਆਂ ਦੇ ਪਾਠ ਜਿੰਨਾ ਉਹਦਾ ਪੁੰਨ ਹੈ, ਤੇ ਮਹਾਰਾਜ ਗੁਰਬਾਣੀ ਨੂੰ ਜਿਹੜਾ ਸੁਣਾਵੇ ਕੀਰਤਨ ਕਰੇ ਉਹਦਾ ਪੁੰਨ ਕਿੰਨਾ ਕੁ ਹੈ। ਸੰਤ ਹੱਸ ਕੇ ਕਹਿੰਦੇ ਸਤਿਗੁਰਾਂ ਨੇ ਉਹ ਲਿਖਿਆ, ਕਈ ਕੋਟਕ ਜਗ ਫਲਾ ਸੁਣ ਗਾਵਣ ਹਾਰੇ RAM, ਹਰ ਹਰ ਨਾਮ ਜਪਤ ਕੁਲ ਸਗਲੇ ਤਾਰੇ RAM। 80 ਸਿਮਰਤੀਆਂ ਬਾਬਤ ਕਹਿਣ ਲੱਗੇ, ਹੇ ਭਾਈ ਕੀ ਦਸੀਏ, ਕਈ ਕਰੋੜਾਂ ਜੱਗਾਂ ਦੇ ਫਲ ਤੇ ਕਈ ਕਰੋੜਾਂ ਸਾਰੇ ਵੇਦ, ਚਾਰ ਵੇਦ ਜਿਹੇ ਪਨੇ, 10 ਅਕਸ਼ਰ ਸਰਵਣ ਸੁਣੇ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਉਚਾਰਿਆ ਸਭ ਕੁਝ ਉਸ ਨੇ ਕਰ ਲਿਆ, ਬਕਾਇਆ ਨਹੀਂ ਉਹਦਾ ਰਹਿ ਗਿਆ। ਹਜ਼ੂਰ ਕਹਿੰਦੇ ਆ ਨਾਮ ਦੇ ਬਰਾਬਰ ਹਰ ਹਰ ਦੇ ਕੋਈ ਚੀਜ਼ ਪੁੱਜ ਨਹੀਂ ਸਕਦੀ, ਬਰਾਬਰ ਨਹੀਂ ਤੋਲੀ ਜਾ ਸਕਦੀ ਵਿਚਾਰ ਕੇ।
ਨਾਨਕ ਨਾਮ ਅਮੂਲ,
ਪਰਮੇਸ਼ਰ ਦਾ ਨਾਮ ਸਤਿਗੁਰੂ ਜੀ ਕਹਿੰਦੇ ਅਮੋਲਕ ਹੈ। ਇਹ ਅਵਤਾਰਾਂ ਦੀਆਂ ਦੇਹਾਂ ਵੀ ਇਹਦੇ ਅੱਗੇ ਹਲਕੀਆਂ ਹੋ ਜਾਂਦੀਆਂ। ਜਿਵੇਂ ਕ੍ਰਿਸ਼ਨ ਨੂੰ ਤੁਲਾ ਕੇ ਨਾਰਦ ਚੱਲਿਆ ਸੀ, ਗੋਪੀਆਂ ਦੇ ਸਾਰੇ ਗਹਿਣੇ ਬਰਾਬਰ ਪਾਏ, ਕ੍ਰਿਸ਼ਨ ਦਾ ਸਰੀਰ ਜਿਹੜਾ ਸੀ ਉਹ ਭਾਰਾ ਹੀ ਰਿਹਾ। ਅਖੀਰ ਕ੍ਰਿਸ਼ਨ ਜੀ ਨੇ ਸੈਂਤ ਨਾਲ ਕਿਹਾ ਤੁਲਸੀ ਦੇ ਪੱਤੇ ਤੇ ਲਿਖ ਕੇ ਨਾਮ ਪਾ ਦਿਓ। ਜਦੋਂ ਗੋਪੀਆਂ ਨੇ ਨਾਮ ਪਾਇਆ, ਕ੍ਰਿਸ਼ਨ ਜੀ ਦਾ ਸਰੀਰ ਹਲਕਾ ਹੋ ਗਿਆ ਤੇ ਨਾਮ ਭਾਰਾ ਹੋ ਗਿਆ ਪਾਲੜਾ। ਉਸ ਵੇਲੇ ਨਾਰਦ ਕਹਿੰਦਾ ਮੈਨੂੰ ਇਸੇ ਚੀਜ਼ ਦੀ ਲੋੜ ਸੀ ਜਿਹਦੇ ਅੱਗੇ ਅਵਤਾਰ ਵੀ ਹੌਲੇ ਹੈ ਤੇ ਨਾਮ ਉਹ ਭਾਰਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨਾਮ ਅਮੋਲਕ ਹੈ ਭਾਈ, ਕਿਤੋਂ ਮੁੱਲ ਨਹੀਂ ਮਿਲਦਾ ਪਰਮੇਸ਼ਰ ਦਾ ਨਾਮ। ਇਵੇਂ ਰਾਮਚੰਦਰ ਜੀ ਨੇ ਜਿਸ ਵਕਤ ਸਰਵਰ ਪਰ ਗਿਰਵਰ ਧਰ ਭਾਰੇ, ਤਰਵਰ ਕੇ ਪਾਤਨ ਸਭ ਤਾਰੇ, ਸਮੁੰਦਰ ਦੇ ਉੱਤੇ ਪਹਾੜ ਬੜੇ ਭਾਰੀ ਰੱਖ ਰੱਖ ਕੇ ਮਹਾਰਾਜ ਦਾ ਨਾਮ ਲੈ ਕੇ ਬਿਰਛ ਦੇ ਪੱਤਿਆਂ ਵਾਂਗੂ ਉਤਾਰ ਤੇ ਉਸ ਵੇਲੇ ਤੁਲਸੀ ਜੀ ਨੇ ਕਿਹਾ, ਕਹੋ ਕਹਾਂ ਲਗ ਨਾਮ ਵਡਾਈ, ਰਾਮ ਨਾ ਸਕੇ ਨਾਮ ਗੁਣ ਗਾਈ। ਨਾਮ ਦੀ ਵਡਿਆਈ ਕੀ ਮੈਂ ਦੱਸਾਂ, ਸ੍ਰੀ ਰਾਮਚੰਦਰ ਜੀ ਦਾ ਮੈਂ ਉਪਾਸਕ ਹਾਂ, ਉਹ ਵੀ ਨਾਮ ਦੇ ਗੁਣ ਨਹੀਂ ਗਾ ਸਕਦੇ। ਐਡਾ ਉੱਚਾ ਪਰਮੇਸ਼ਰ ਦਾ ਅਮੋਲਕ ਨਾਮ ਸਤਿਗੁਰੂ ਜੀ ਕਹਿੰਦੇ ਹਨ, ਪਰਮੇਸ਼ਰ ਦੇ ਬਰਾਬਰ ਨਾਮ ਦੇ ਕੋਈ ਚੀਜ਼ ਨਹੀਂ ਪੁੱਛ ਸਕਦੀ, ਇਹ ਅਮੋਲਕ ਨਾਮ ਹੈ।
ਅਸ਼ਟਪਦੀ ਜਾਪ ਤਾਪ ਗਿਆਨ ਸਭ ਧਿਆਨ।
ਸਤਿਗੁਰੂ ਜੀ ਕਹਿੰਦੇ ਜਿਹੜੇ ਬਾਣੀ ਕਰਕੇ ਜਪ ਕਰਦੇ ਹਨ ਕਿਸੇ ਦੇਵਤਿਆਂ ਦੇ ਮੰਤਰ ਦਾ, ਅਤੇ ਜਾਂ ਉਪਾਸੂ ਜਾਪ ਕਰਦੇ ਕੰਠ ਮੱਧਮਾ ਕਰਕੇ, ਤੇ ਜਾਂ ਬੇਖਰੀ ਕਰਕੇ, ਜਾਂ ਪਸੰਤੀ ਕਰਕੇ ਕਿਸੇ ਦੇਵਤਾ ਜਾਂ ਪਰਾ ਕਰਕੇ, ਮਹਾਰਾਜ ਦੇ ਨਾਮ ਦੇ ਬਰਾਬਰ ਕੋਈ ਚੀਜ਼ ਨਹੀਂ ਹੈ। ਅਤੇ ਤਪ ਕਰਦੇ ਜਿਹੜੇ ਧੂਣੀਆਂ ਤਾਉਂਦੇ ਐ, ਜਲ ਧਾਰਾ ਕਰਦੇ ਐ, ਵਰਖਾ ਸਹਾਰਦੇ ਐ, ਵਰਤ ਆਦਿ ਰੱਖਦੇ ਤਪ ਕਰਦੇ ਹਨ। ਅਤੇ ਗਿਆਨ ਸਾਂਖੀਆਂ ਵਾਲਾ ਚੇਤੇ ਜਿਨ੍ਹਾਂ ਨੇ ਕੀਤਾ ਹੋਇਆ ਹੈ ਕਿ 25 ਪ੍ਰਕਿਰਤੀਆਂ ਦੀ ਸਮਝ ਹੋਣੀ ਚਾਹੀਦੀ ਹੈ। 25 ਪ੍ਰਕਿਰਤੀਆਂ ਦਾ ਜਿਹੜਾ ਗਿਆਨ ਹੈ ਸਾਂਖੀਆਂ ਦਾ ਮੱਤ ਹੈ, ਉਹ ਕਹਿੰਦੇ ਵਿਚਾਰ ਰੂਪ ਹੋਈ ਜਿਹੜੀ ਪ੍ਰਧਾਨ ਹੈ ਮੋਹ ਰੂਪ ਹੈ, ਅਤੇ ਭੋਗ ਰੂਪ ਹੋਈ ਬੰਧਨ ਰੂਪ ਹੈ, ਸਾਂਖੀਆਂ ਦਾ ਮੱਤ ਹੈ। ਸੋ ਸਾਂਖੀਆਂ ਵਾਲਾ ਪ੍ਰਕਿਰਤੀਆਂ ਦਾ ਗਿਆਨ ਜਿਹੜਾ 25 ਪ੍ਰਕਿਰਤੀਆਂ ਦਾ, ਤੇ ਸਭ ਧਿਆਨ ਪਤੰਜਲੀਆਂ ਦਾ ਜਿਹੜਾ ਯੋਗ ਚਿੱਤ ਬਿਰਤੀ ਨਿਰੋਧਾ, ਚਿੱਤ ਦੀਆਂ ਬਿਰਤੀਆਂ ਦੇ ਰੋਕਣ ਰੂਪ ਧਿਆਨ ਜੋ ਪਤੰਜਲੀਆਂ ਨੇ ਕਿਹਾ, ਪ੍ਰਮਾਣ ਪਰਜੇ ਨਿੰਦਾ ਸਿਮਰਤੀ ਵਿਕਲਪ ਨੂੰ ਰੋਕ ਲਵੇ ਦਾ ਨਾਮ ਯੋਗ ਹੈ। ਸੋ ਐਸਾ ਧਿਆਨ ਪਤੰਜਲੀਆਂ ਵਾਲਾ ਜਿਹੜਾ ਹੈ।
ਖਟ ਸ਼ਾਸਤਰ ਸਿਮਰਤ ਵਖਿਆਨ।
ਛੇ ਸ਼ਾਸਤਰਾਂ ਨੂੰ ਸਾਂਖ ਨਿਆਇ ਪਤੰਜਲ ਆਦਿਕਾਂ ਦਾ ਚਰਚਾ ਵਿਖਿਆਨ ਕਰਨ ਲੱਗ ਜੇ, ਰਿਜ਼ਲਟ ਕੱਢ ਕਰਕੇ ਤੱਤ ਦੱਸੀ ਜਾਵੇ ਕਿ ਸਾਂਖ ਜਿਹੜਾ ਅਨੀਸ਼ਰਵਾਦੀ ਹੈ, ਕਪਿਲ ਸਿੱਧ ਨੇ ਜੀਵ ਦੇ ਰੂਪ ਨੂੰ ਕਥਨ ਕੀਤਾ ਹੈ, ਅਤੇ ਨਿਆਇ ਜਿਹੜਾ ਜੀਵ ਇਸ ਦੀ ਭੇਤ ਹੈ ਮੰਨਣ ਵਾਲਾ ਹੈ, ਅਤੇ ਵੇਦਾਂਤੀ ਅਗਿਆਨ ਤੋਂ ਸ੍ਰਿਸ਼ਟੀ ਨੂੰ ਮੰਨਦਾ, ਦ੍ਰਿਸ਼ਟਾ ਦ੍ਰਿਸ਼ ਦੋ ਪਦਾਰਥਾਂ ਮੰਨਦਾ ਹੈ, ਅਤੇ ਵਸੇਖਕ ਜਿਹੜਾ ਹੈ ਕਾਲਵਾਦੀ ਸਮੇਂ ਨੂੰ ਹੀ ਸਭ ਕੁਝ ਕਹਿੰਦਾ ਹੈ, ਪੂਰਨਮਾਸਾ ਕਰਮਾਂ ਦਾ ਹੀ ਕਥਨ ਕਰਦਾ ਹੈ, ਯੋਗ ਬਿਰਤੀ ਦਾ ਨਿਰੋਧ ਹੀ ਮੰਨਦਾ ਹੈ, ਬ੍ਰਹਮ ਲੋਕ ਦੀ ਪ੍ਰਾਪਤੀ ਮੁਕਤੀ ਮੰਨਦਾ ਹੈ, ਪਰਮਾਣੂਆਂ ਤੋਂ ਸ੍ਰਿਸ਼ਟੀ ਮੰਨਦਾ ਹੈ। ਇਉਂ ਛੇ ਸ਼ਾਸਤਰਾਂ ਦਾ ਜਿਹੜਾ ਵਿਖਿਆਨ ਹੈ। ਅਤੇ 27 ਸਿਮਰਤੀਆਂ ਮਨੂ ਸਿਮਰਤੀ ਵਿੱਚ ਭਾਰਤ ਦੰਡ ਸੰਗ੍ਰਹਿ ਆਦਿ ਕਥਨ ਕੀਤਾ ਹੋਇਆ ਹੈ। ਜਾਗਵਲਕ ਸਿਮਰਤੀ ਨਿਰੀ ਉਪਾਸਨਾ ਹੀ ਹੈ, ਵਸਿਸ਼ਟ ਸਿਮਰਤੀ 'ਚ ਉਪਾਸਨਾ ਤੇ ਗਿਆਨ ਦੋਵੇਂ ਕਥਨ ਕੀਤੇ ਹੈ। ਇਉਂ ਸਿਮਰਤੀਆਂ ਦਾ ਵਿਖਿਆਨ ਵੀ ਜੇ ਕੋਈ ਕਰ ਲਵੇ।
ਜੋਗ ਅਭਿਆਸ ਕਰਮ ਧਰਮ ਕਿਰਿਆ।
ਇਸੇ ਤਰ੍ਹਾਂ ਯੋਗ ਬਣ ਕਰਕੇ 8 ਅੰਗ ਹੈ ਯੋਗ ਦੇ, ਯਮ ਨੇਮ ਆਸਣ ਪ੍ਰਾਣਾਯਾਮ ਪ੍ਰਤਿਆਹਾਰ ਧਾਰਨਾ ਧਿਆਨ ਸਮਾਧ, ਇਹ ਯੋਗ ਦੇ ਅੰਗ ਸਿੱਖ ਲਵੇ, ਯੋਗਾ ਅਭਿਆਸੀ ਹੋ ਜਾਵੇ। ਲੈ ਯੋਗ, ਮੰਤਰ ਯੋਗ, ਹਠ ਯੋਗ, ਰਾਜ ਯੋਗ ਆਦਿ ਇਹਨਾਂ ਦਾ ਅਭਿਆਸ ਕਰ ਲਵੇ।
ਕਰਮ ਧਰਮ ਕਿਰਿਆ
ਅਤੇ ਕਰਮ ਨਿਤ ਨਿਮਿਤ ਪ੍ਰਾਸ਼ਚਿਤ ਕਾਮ ਆਦਿ ਕਰਮ ਕਰ ਲਵੇ ਤੇ ਧਰਮ ਜੱਗ ਆਦਿ ਕਰ ਲਵੇ, ਕਿਰਿਆ ਨਿਉਲੀ ਧੋਤੀ ਆਦਿਕਾਂ ਦੀ ਕਰ ਲਵੇ।
ਸਗਲ ਤਿਆਗ ਬਨ ਮਧੇ ਫਿਰਿਆ।
ਫਿਰ ਸਾਰਿਆਂ ਦਾ ਤਿਆਗੀ ਹੋ ਕੇ ਬਾਣ ਪ੍ਰਸਤੀ ਬਣ ਕੇ ਬਣ ਦੇ ਵਿੱਚ ਵਿਚਰਨ ਲੱਗ ਜਾਵੇ।
ਅਨਕ ਪ੍ਰਕਾਰ ਕੀਏ ਬਹੁ ਜਤਨਾ,
ਅਨੇਕ ਪ੍ਰਕਾਰ ਕਰਕੇ ਬਹੁਤ ਸਾਰੇ ਸਾਧਨਾਂ ਦੇ ਯਤਨ ਕਰਦਾ ਰਹੇ।
ਪੁੰਨ ਦਾਨ ਹੋਮੇ ਬਹੁ ਰਤਨਾ।
ਪੁੰਨ ਕਰੇ ਪੁਰਬ ਦੇ ਵਕਤ ਨੂੰ ਮੰਨ ਮੰਨ ਕੇ ਕਿਸੇ ਪੁੰਨਿਆ ਮੱਸਿਆ ਆਦਿਕਾਂ ਨੂੰ ਦਾਨ ਹਮੇਸ਼ਾ ਕਰੇ, ਹਵਨ ਕਰੇ, ਬਹੁਤ ਸਾਰੇ ਰਤਨ ਘਿਓ ਆਦਿਕਾਂ ਨੂੰ ਪਾ ਪਾ ਕੇ, ਚੰਗੇ ਵਿੱਚ ਮੋਤੀ ਆਦਿਕ ਪਾ ਪਾ ਕੇ, ਧੂਪ ਬਣਾ ਬਣਾ ਕੇ ਘਿਓ ਆਦਿਕਾਂ ਦੀ ਸੋਹਣੇ ਰਤਨਾਂ ਦਾ ਹਵਨ ਕਰੇ।
ਸਰੀਰ ਕਟਾਏ ਹੋਮੈ ਕਰ ਰਾਤੀ,
ਫਿਰ ਆਪਦੇ ਸਰੀਰ ਨੂੰ ਹਵਨ ਕਰੇ ਰੱਤੀ ਜਿੰਨਾ ਕਟਾ ਕਟਾ ਕੇ, ਜਿਵੇਂ ਕੁੰਭਲਾ ਦੇਵੀ ਦੇ ਪਾਸੋਂ ਵਰ ਲੈਣ ਵਾਸਤੇ ਮੇਘਨਾਥ ਨੇ ਲక్ష్ਮਣ ਨੂੰ ਜਿੱਤਣ ਵਾਸਤੇ ਰੱਤੀ ਰੱਤੀ ਕੱਟ ਕੇ ਉਹਨੂੰ ਭੇਟਾ ਕਰ ਰਿਹਾ ਸੀ। ਭਵਿੱਖਣ ਭੇਜਦਾ ਸੀ ਕਿ ਹੁਣੇ ਵੇਲਾ ਹੈ ਮੇਘਨਾਥ ਮਾਰਨ ਦਾ, ਫੇਰ ਨਹੀਂ ਮਰਨਾ। ਲక్ష్ਮਣ ਨੇ ਜਾ ਕੇ ਮੇਘਨਾਥ ਨੂੰ ਤੀਰ ਨਾਲ ਮਾਰਿਆ ਸੀ। ਉਹ ਕੁੰਭਲਾ ਦੇਵੀ ਦੇ ਅੱਗੇ ਰੱਤੀ ਰੱਤੀ ਕੱਟ ਕੇ ਹਵਨ ਕਰ ਰਿਹਾ ਸੀ ਆਪਦੇ ਸਰੀਰ ਨੂੰ। ਇਸ ਪ੍ਰਕਾਰ ਜੇ ਕੋਈ ਰੱਤੀ ਰੱਤੀ ਜਿੰਨਾ ਕਰਕੇ ਹਵਨ ਵੀ ਕਰ ਦੇਵੇ ਅੱਗ ਦੇ ਵਿੱਚ,
ਵਰਤ ਨੇਮ ਕਰੈ ਬਹੁ ਭਾਂਤੀ।
ਅਤੇ ਵਰਤ ਰੱਖੇ ਇਕਾਦਸ਼ੀਆਂ ਦੇ 24, ਯਮ ਨੇਮ ਆਦਿਕ ਰੱਖਣਾ ਕਰੇ। ਨੇਮ ਕੋਈ ਰੱਖ ਲੈ, ਮੈਂ ਜੁੱਤੀ ਨਹੀਂ ਪਾਉਣੀ, ਝੱਗਾ ਹੀ ਨਹੀਂ ਪਾਉਣਾ, ਪੱਗ ਹੀ ਨਹੀਂ ਬੰਨਣੀ, ਨੰਗੇ ਪੈਰੀਂ ਤੀਰਥਾਂ ਤੇ ਜਾਣਾ, ਇਹੋ ਜਿਹੇ ਨੇਮ ਕਰ ਲਵੇ ਅਤੇ ਬਹੁਤ ਤਰ੍ਹਾਂ ਦੇ ਕਰ ਲਵੇ ਇਸ ਪ੍ਰਕਾਰ ਦੇ। ਅੰਨ ਨਹੀਂ ਖਾਣਾ, ਨਿਰਾਹਾਰੀ ਰਹਿਣਾ ਹੈ।
ਨਹੀਂ ਤੁਲ RAM ਨਾਮ ਵਿਚਾਰ।
ਇਹ ਜਿੰਨੇ ਸਾਧਨ ਸਾਰੇ ਮਹਾਰਾਜ ਦੇ ਨਾਮ ਦੇ ਬਰਾਬਰ ਵਿਚਾਰ ਲਓ, ਮਹਾਰਾਜ ਕਹਿੰਦੇ ਹਨ ਕੋਈ ਵੀ ਇਹਦੇ ਬਰਾਬਰ ਨਹੀਂ ਹੋ ਸਕਦੇ ਹਨ।
ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ।
ਤੇ ਗੁਰਮੁਖ ਬਣ ਕੇ ਜੇ ਇੱਕ ਵਾਰੀ ਵਾਹਿਗੁਰੂ ਕਹਿਣ ਦੇ ਬਰਾਬਰ ਇਹ ਸਾਰੇ ਪੁੱਜ ਨਹੀਂ ਸਕਦੇ। ਭਾਈ ਗੁਰਦਾਸ ਸਾਹਿਬ ਨੇ ਕਿਹਾ, ਜੈਸੇ 68 ਤੀਰਥ ਪਰਸ ਕੇ ਜੁਗ ਚਾਰ ਚੜੇ ਕੈਲਾਸ ਰਹੋ, ਜੈਸੇ ਕੋਟ ਲਾਖ ਜਨਮ ਕੁਰਸ਼ੇਤਰੋਂ ਅਸ ਮੇਦ ਜਗ ਭੰਗ ਠਇਓ, ਜੈਸੇ ਕੋਟ ਵਾਰ ਜਨਮ ਤਪ ਅਰਧਮੁਖੀ ਬੈਸੰਤਰ ਮੈਂ ਤੰਦਾਹ ਦਿਓ, ਹੁਣ ਅੰਮ੍ਰਿਤ ਨਾਮ ਵਿਸ਼ੇਸ਼ ਇਤੈ ਜਿਨ ਏਕ ਵਾਰ ਸ੍ਰੀ ਵਾਹਿਗੁਰੂ। ਇਹਨਾਂ ਸਾਰਿਆਂ ਸਾਧਨਾਂ ਨਾਲੋਂ ਵੱਡਾ ਸਿਮਰਨ ਹੈ ਪਰਮੇਸ਼ਰ ਦਾ। ਭਾਈ ਧੰਨਾ ਸਿੰਘ ਸਾਹਿਬ ਜੀ ਨੂੰ ਮਹਾਰਾਜ ਸਾਹਿਬ ਕਲਗੀਧਰ ਜੀ ਨੇ ਕਿਹਾ, ਧੰਨਾ ਸਿੰਘ ਜਾਪ ਕਰਕੇ ਵਿਖਾ। ਇੱਕ ਵਾਰੀ ਜਦੋਂ ਭਾਈ ਧੰਨਾ ਸਿੰਘ ਜਾਪ ਕਿਹਾ, ਪ੍ਰੇਮ ਸਮਾਰਗ 'ਚ ਪ੍ਰਸੰਗ ਆਉਂਦਾ ਹੈ, ਜਦੋਂ ਜਾਪ ਕੀਤਾ ਭਾਈ ਧੰਨਾ ਸਿੰਘ ਦੇ ਸਾਰੇ ਰੋਮਾਂ 'ਚੋਂ ਵਾਹਿਗੁਰੂ ਨਿਕਲਿਆ।
ਇੱਕ ਜੋਗੀ ਸੀ, ਬੜਾ ਮਾਣ ਕਰਦਾ ਸੀ ਅਭਿਆਸ ਦਾ। ਕਹਿਣ ਲੱਗੇ ਭਾਈ ਧੰਨਾ ਸਿੰਘ ਦੇ ਇੱਕ ਵਾਰੀ ਵਾਹਿਗੁਰੂ ਕਹਿਣ ਜਿੰਨਾ ਤੇਰਾ ਜਾਪ ਨਹੀਂ ਬਈ। ਕਹਿੰਦੇ ਜੀ ਕਿਵੇਂ ਹੈ? ਮਹਾਰਾਜ ਕਹਿੰਦੇ ਕੰਨ ਲਾ ਕੇ ਵੇਖ, ਸਾਰਿਆਂ ਰੋਮਾਂ ਚੋਂ ਵਾਹਿਗੁਰੂ ਦਾ ਉਚਾਰਨ ਕਰਕੇ ਇਹਦੇ ਰੋਮ ਰੋਮ 'ਚ ਜਾਪ ਹੁੰਦਾ ਵੇਖ ਕੇ ਪੈਰੀਂ ਪੈ ਗਿਆ ਜੋਗੀ। ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਕਹਿੰਦੇ ਹਨ,
ਨਾਨਕ ਗੁਰਮੁਖ ਨਾਮ ਜਪੀਐ ਇੱਕ ਬਾਰ।
ਗੁਰਮੁਖ ਬਣ ਕੇ ਜੇ ਇੱਕ ਵਾਰੀ ਵੀ ਨਾਮ ਜਪ ਲਈਏ ਉਹਦੇ ਬਰਾਬਰ ਨਹੀਂ ਹੋ ਸਕਦਾ। ਐਡਾ ਉੱਚਾ ਗੁਰਮੁਖ ਨਾਮ ਅਤੁੱਲਣਾ ਤੁਲਾਸੀ। ਸਾਧ ਸੰਗਤ ਜੀ ਤੋਲਣ ਤੋਂ ਰਹਿਤ ਪਰਮੇਸ਼ਰ ਦਾ ਨਾਮ ਹੈ। ਇੱਕ ਵਾਰ ਹੈ ਮਨੁੱਖਾ ਜਨਮ, ਜੇ ਇੱਕ ਜਨਮ ਵਿੱਚ ਵੀ ਜਪ ਲਈਏ, ਇੱਕ ਵਾਰੀ ਵੀ ਜੋ ਕਲ ਕੋ ਇੱਕ ਵਾਰ ਤੇ ਹੈ ਜਿਨ੍ਹਾਂ ਦੀ ਲਿਵ ਲੱਗੀ ਹੋਵੇ। ਏਕ ਚਿੱਤ ਜੇ ਇੱਕ ਛਿਨ ਧਿਆਇਓ, ਜਿਹਨੂੰ ਕਦੇ ਭੁੱਲਦਾ ਨਾ ਹੋਵੇ, ਇੱਕ ਚਿੱਤ ਹੋ ਕੇ ਜਿਹਨੇ ਛਿਨ ਵੀ ਧਿਆਇਆ ਹੈ, ਕਾਲ ਫਾਸ ਕੇ ਵਿੱਚ ਨਾ ਆਇਓ। ਐਡਾ ਉੱਚਾ ਮਹਾਤਮਾ ਹੈ ਪਰਮੇਸ਼ਰ ਦੇ ਨਾਮ ਦਾ। ਹਜ਼ੂਰ ਕਹਿੰਦੇ ਗੁਰਾਂ ਦੁਆਰਾ ਨਾਮ ਇੱਕ ਜਨਮ ਵਿੱਚ ਵੀ ਇਹ ਜਪ ਲਈਏ, ਇੱਕ ਵਾਰੀ ਵੀ ਧੰਨਾ ਸੁਦੋ ਜਿਵੇਂ ਮਹਾਰਾਜ ਨੂੰ ਚਰਾਤਾ ਸੀ ਕਹਿ ਦਈਏ, ਉਹਦੇ ਬਰਾਬਰ ਨਹੀਂ ਹੋ ਸਕਦੇ ਸਾਰੇ ਸਾਧਨ ਜਿੰਨੇ ਹਨ।
ਨੌ ਖੰਡ ਪ੍ਰਿਥਮੀ ਫਿਰੈ ਚਿਰ ਜੀਵੈ,
ਜੇ ਆਦਮੀ ਨੌ ਖੰਡ ਪ੍ਰਿਥਵੀ ਦੇ ਹਨ, ਭਾਰਤ ਖੰਡ ਆਦਿਕ, ਕੁਰਖੰਡ, ਵਿਸ਼ਖੰਡ ਆਦਿਕ, ਇਹਨਾਂ ਨਵਾਂ ਖੰਡਾਂ 'ਚ ਫਿਰਿਆ ਆਵੇ, ਨੌ ਖੰਡ ਪ੍ਰਿਥਵੀ 'ਚ ਫਿਰਿਆ ਆਵੇ, ਵਿਚਰਿਆ ਆਵੇ ਸਿੱਧ ਬਣ ਕੇ, ਤੇ ਚਿਰਜੀਵੀ ਹੋ ਜੇ, ਕਰੋੜਾਂ ਵਰਿਆਂ ਦੀ, ਲੱਖਾਂ ਵਰਿਆਂ ਦੀ ਉਮਰ ਹੋ ਜਾਵੇ।
ਚਿਰ ਜੀਵੈ। ਮਹਾ ਉਦਾਸ ਤਪੀਸਰ ਥੀਵੈ,
ਫਿਰ ਉਹ ਲਾਲਚੀ ਨਾ ਹੋਵੇ, ਬੜਾ ਉਦਾਸ ਰਹਿਣ ਵਾਲਾ ਹੋਵੇ, ਉਦਾਸ ਹੋ ਕੇ ਵਿਸ਼ਈ ਨਾ ਹੋਵੇ, ਤਪੀਆਂ ਦਾ ਈਸ਼ਰ ਹੋਵੇ, ਬੜੇ ਭਾਰੀ ਤਪ ਕਰਨ ਵਾਲਾ ਹੋ ਜਾਵੇ।
ਅਗਨ ਮਾਹਿ ਹੋਮਤ ਪ੍ਰਾਨ।
ਫਿਰ ਆਪਦੇ ਅੱਗ ਵਿੱਚ ਹਵਨ ਕਰ ਦੇਵੇ, ਪ੍ਰਾਣਾਂ ਨੂੰ ਨਾਸ਼ ਕਰ ਦੇਵੇ,
ਕਨਕ ਅਸਵ ਹੈਵਰ ਭੂਮ ਦਾਨ।
ਆਪਦੇ ਸਰੀਰ ਨੂੰ ਵੀ ਹਵਨ ਕਰ ਦੇਵੇ ਅੱਗ ਵਿੱਚ, ਤੇ ਸੋਨੇ ਦੇ ਘੋੜੇ ਬਣਾ ਬਣਾ ਕੇ ਦਾਨ ਕਰ ਦੇਵੇ। ਹੈਵਰ ਦਰਿਆਈ ਘੋੜੇ ਜਿਹੜੇ ਸ੍ਰੇਸ਼ਟ ਹੈ ਉਹਨਾਂ ਦਾ ਵੀ ਦਾਨ ਕਰ ਦੇਵੇ। ਜੇ ਕਰਕੇ ਭੂਮ ਧਰਤੀ ਦਾ ਦਾਨ, ਜਿਵੇਂ ਭੂਮ ਦਾਨ ਕਰਾਉਂਦੇ ਫਿਰਦੇ ਸੀ ਇੱਕ, ਇਹੋ ਜਿਹਾ ਭੂਮੀ ਦਾਨ ਕਰਾਉਣ ਵਾਲੇ ਵੀ ਹੁਣ ਆਹ ਭੂਮ ਦਾ ਦਾਨ ਕਰਨ ਵਾਲਾ ਹੋਵੇ।
ਨਿਉਲੀ ਕਰਮ ਕਰੈ ਬਹੁ ਆਸਨ।
ਜੇ ਕਰਕੇ ਨਿਊਲੀ ਧੋਤੀ ਆਦਿਕਾਂ ਦੇ ਕਰਮ ਹੈ ਜਿਹੜੇ, ਇਹ ਵੀ ਕਰ ਲਵੇ। ਆਂਦਰਾਂ ਦੇ ਤਾਂ ਹੀ ਧੋਈਦਾ ਹੈ ਮੂਲ ਦੁਆਰੇ ਦੁਆਰਾ, ਜਿਵੇਂ ਅਨੀਮਾ ਕਰਦੇ ਡਾਕਟਰ, ਇਸ ਪ੍ਰਕਾਰ ਨਿਊਲੀ ਕਰਮ ਕੀਤੇ ਜਾਂਦੇ ਹਨ। ਸੋ ਜੇ ਸਹਿਤ ਖਿੱਚਣ ਦੀ ਸ਼ਕਤੀ ਹੋ ਜੇ, ਫਿਰ ਦਸਵੇਂ ਦੁਆਰ 'ਚ ਬ੍ਰਹਮਚਰਜ ਕਾਇਮ ਹੋ ਜਾਂਦਾ ਤੇ ਫਿਰ ਉਹ ਸਰੀਰ ਡੋਲਦਾ ਨਹੀਂ, ਜਲਸਾ 'ਚ ਕਾਇਮ ਹੋ ਜਾਂਦਾ। ਨਿਊਲੀ ਕਰਮ ਦਾ ਇਹ ਮਤਲਬ ਹੁੰਦਾ ਹੈ। ਇਸੇ ਪ੍ਰਕਾਰ ਬਹੁਤ ਸਾਰੇ ਆਸਣ, 84 ਆਸਣ ਹਨਗੇ, ਉਹ ਸਾਰਿਆਂ ਨੂੰ ਬੱਦਲ ਆਸਣ, ਭੱਜਰ ਆਸਣ, ਵੀਰ ਆਸਣ, ਕੁਰਕਟ ਆਸਣ, ਸਿੱਧ ਆਸਣ ਆਦਿਕ ਬਹੁਤ ਸਾਰੇ ਆਸਣ ਲਾਉਣ ਲੱਗ ਜਾਵੇ।
ਜੈਨ ਮਾਰਗ ਸੰਜਮ ਅਤ ਸਾਧਨ।
ਜੈਨ ਮਾਰਗੀਆਂ ਦਾ ਕੰਮ ਹੁੰਦਾ ਸੰਜਮ ਇੱਕੇ ਫੱਟੇ ਤੇ 40 ਦਿਨ ਪਏ ਰਹਿਣਾ, ਅਤਿਅੰਤ ਸਾਧਨ ਕਰ ਲਵੇ। ਘੋਰ ਮੰਤਰ ਵਾਲੇ ਤਾਂ ਮੈਲ ਆਦਿ ਦੀ ਭਖਣ ਕਰਦੇ ਹਨ, ਅਤਿਅੰਤ ਸਾਧਨ ਕਰ ਲਵੇ।
ਨਿਮਖ ਨਿਮਖ ਕਰ ਸਰੀਰ ਕਟਾਵੈ,
ਜੇ ਭਾਈ ਰੱਤੀ ਰੱਤੀ ਕਰਕੇ ਵੀ ਆਪਦਾ ਸਰੀਰ ਕਟਾ ਦੇਵੇ, ਐਡਾ ਕੋਈ ਬਲੀ ਹੋਵੇ, ਇੰਨਾ ਸਰੀਰ ਹਵਨ ਕਰ ਦੇਵੇ ਆਪਦਾ,
ਤਉ ਭੀ ਹਉਮੈ ਮੈਲ ਨਾ ਜਾਵੈ।
ਤਾਂ ਵੀ ਜਿਹੜੀ ਹੰਗਤਾ ਦੀ ਮੈਲ ਹੈ ਜੀਵ ਦੇ ਅੰਦਰੋਂ ਜਾਂਦੀ ਨਹੀਂ, ਉਹ ਬਣੀ ਰਹਿੰਦੀ ਹੈ।
ਹਰ ਕੇ ਨਾਮ ਸੰਸਰ ਕਛ ਨਾਹਿ,
ਇਸ ਕਰਕੇ ਹਉਮੈ ਮੇਟਣ ਵਾਸਤੇ ਪਰਮੇਸ਼ਰ ਦੇ ਨਾਮ ਦੇ ਬਰਾਬਰ ਕੋਈ ਵਸਤੂ ਨਹੀਂ ਹੈ।
ਨਾਨਕ ਗੁਰਮੁਖ ਨਾਮ ਜਪਤ ਗਤ ਪਾਹਿ।
ਸਤਿਗੁਰੂ ਜੀ ਕਹਿੰਦੇ ਗੁਰਮੁਖ ਬਣ ਕੇ ਜਿਹੜੇ ਭਾਈ ਨਾਮ ਜਪਦੇ ਉਹ ਕਲਿਆਣ ਨੂੰ ਪਾਉਂਦੇ ਹਨ।
ਮਨ ਕਾਮਨਾ ਤੀਰਥ ਦੇਹ ਛੁਟੈ,
ਜੇ ਮਨ 'ਚ ਕਾਮਨਾ ਹੋਵੇ, ਤੀਰਥਾਂ ਤੇ ਦੇਹ ਛੁੱਟ ਜੇ, ਮਨੀਕਰਨ ਤੀਰਥ ਤੇ ਜਾ ਕੇ ਵੀ ਦੇਹ ਛੱਡ ਜਾਵੇ, ਜਿੱਥੇ ਕੰਨ ਦੀ ਮਣੀ ਜਿਹੜੀ ਸੀ ਪਾਰਵਤੀ ਦੀ ਗੁਆਚ ਗਈ ਸੀ, ਸ਼ਿਵ ਜੀ ਨੇ ਸ਼ੇਸ਼ਨਾਗ ਦੇ ਪਾਸੋਂ ਮੰਗਵਾਈ ਸੀ, ਉਹ ਮਨੀਕਰਨ ਤੀਰਥ ਮੰਨਿਆ। ਉਹ ਮਨ ਕਾਮਨਾ ਦੇ ਸਹਿਤ ਹੋ ਕੇ ਜੇ ਤੀਰਥਾਂ ਤੇ ਦੇਹ ਵੀ ਛੁੱਟ ਜਾਵੇ,
ਗਰਬ ਗੁਮਾਨ ਨਾ ਮਨ ਤੇ ਹੁਟੈ।
ਉਹਨੂੰ ਗਰਵ ਹੈ ਦੇਹ ਦਾ, ਗੁਮਾਨ ਹੈ ਆਪਦੇ ਸਾਧਨਾਂ ਦਾ, ਇਹ ਮਨ ਚੋਂ ਕਦੇ ਹਟਦਾ ਨਹੀਂ, ਬਣਿਆ ਹੀ ਰਹਿੰਦਾ ਹੈ।
ਸੋਚ ਕਰੈ ਦਿਨ ਅਰ ਰਾਤ,
ਜੇ ਕੋਈ ਸੋਚ ਸਰੀਰ ਨੂੰ ਮਾਂਜੀ ਜਾਵੇ, ਸਫਾਈ ਕਰਦਾ ਰਹੇ ਰਾਤ ਨੇ, ਸੋਚ ਚਿੰਤਾ ਹੀ ਕਰਦਾ ਰਹੇ ਰਾਤ ਨੇ, ਸੋਚ ਵਿਚਾਰ ਹੀ ਰਾਤ ਨੇ ਕਰਦਾ ਰਹੇ ਵੀ ਕਿਵੇਂ ਕਰਾਂਗੇ ਹੁਣ, ਸੋਚਾਂ 'ਚ ਹੀ ਪਿਆ ਰਹੇ, ਪਵਿੱਤਰ ਕਰਦਾ ਰਹੇ ਮਿੱਟੀ ਆਦਿਕਾਂ ਨਾਲ ਮਾਂਜ ਕੇ।
ਮਨ ਕੀ ਮੈਲ ਨਾ ਤਨ ਤੇ ਜਾਤ।
ਕਿਉਂ ਤਨ ਦੇ ਧੋਣੇ ਕਰਕੇ ਮਨ ਦੀ ਅੰਦਰੋਂ ਮੈਲ ਨਹੀਂ ਜਾਂਦੀ ਹੈ, ਸੋ ਮਨ ਦੀ ਮੈਲ ਤਾਂ ਸ਼ਬਦ ਦੇ ਨਾਲ ਹੀ ਜਾਵੇਗੀ।
ਇਸ ਦੇਹੀ ਕਉ ਬਹੁ ਸਾਧਨਾ ਕਰੈ,
ਇਸ ਦੇਹ ਦੇ ਤਾਂ ਹੀ ਬਹੁਤ ਸਾਰਾ ਸਾਧਨਾ ਕਰੇ, ਮਾਲ ਜੋਬਨ ਆਦਿ ਕਰਨਾ ਕਰੇ।
ਮਨ ਤੇ ਕਬਹੂ ਨਾ ਵਿਖਿਆ ਟਰੈ।
ਇਸ ਤਰ੍ਹਾਂ ਕਰਨੇ ਕਰਕੇ ਮਨ ਦੀਆਂ ਜਿਹੜੀ ਵਿਸ਼ਿਆਂ ਦੀ ਮੈਲ ਹੈ ਉਹ ਨਹੀਂ ਟਲਦੀ, ਬਣੀ ਰਹਿੰਦੀ ਹੈ ਮਨ ਚ ਕਾਮ ਦੇ ਆਦਿਕਾਂ ਦੀ।
ਜਲ ਧੋਵੈ ਬਹੁ ਦੇਹ ਅਨੀਤ,
ਜਲ ਦੇ ਨਾਲ ਬਹੁਤ ਸਾਰੇ ਤੀਰਥਾਂ ਤੇ ਦੇਹ ਜਿਹੜੀ ਨਿਤ ਨਾਸਵੰਤ ਹੈ, ਇਹਨੂੰ ਧੋਂਦਾ ਫਿਰੇ ਜੇ ਕਰਕੇ।
ਸੁਧ ਕਹਾਂ ਹੋਏ ਕਾਚੀ ਭੀਤ।
ਜਿਵੇਂ ਕੱਚੀ ਕੰਧ ਦੇ ਉੱਤੇ ਪਾਣੀ ਪਾਈ ਜੇ ਵਿੱਚੋਂ ਹੋਰ ਮਿੱਟੀ ਨਿਕਲਦੀ ਰਹਿੰਦੀ ਹੈ, ਇਸੇ ਪ੍ਰਕਾਰ ਸੁੱਧ ਕਿਵੇਂ ਹੋਵੇਗੀ ਉਹ ਕੱਚੀ ਕੰਧ ਜਿਹੜੀ ਹੈ। ਇਸੇ ਪ੍ਰਕਾਰ ਜਿਹੜੀ ਕੱਚੀ ਬਿਰਤੀ ਹੈ ਦੇਹ ਅਧਿਆਸ ਵਾਲੀ, ਉਹ ਦੇਹ ਦੇ ਮਾਨ ਤੋਂ ਰਹਿਤ ਹੋ ਕੇ ਸੁੱਧ ਕਿਵੇਂ ਹੋਵੇਗੀ? ਨਹੀਂ ਹੋਵੇਗੀ।
ਮਨ ਹਰ ਕੇ ਨਾਮ ਕੀ ਮਹਿਮਾ ਊਚ,
ਜਿਵੇਂ ਕਹਿੰਦੇ ਜੀ ਗੋਹਾ ਮਲ ਕਰਕੇ ਗੱਬ ਖਾਣੇ ਕਰਕੇ ਸੁੱਧ ਹੋਈਦਾ। ਇਹ ਸਾਧ ਸੰਗਤ ਜੀ ਕਬੀਰ ਜੀ ਨੇ ਕਿਹਾ ਗੋਬਰ ਜੂਠਾ ਚੌਂਕਾ ਜੂਠਾ ਜੂਠੀ ਦੀਨੀ ਕਾਰਾ। ਇਹ ਕਾਰਾਂ ਕਰਨੀਆਂ ਵੀ ਜੇ ਮੁਸਲਮਾਨਾਂ ਲੋਟੇ ਨੂੰ ਸੁੱਚਾ ਮੰਨਿਆ ਹੈ, ਉਸੇ ਨਾਲ ਉਜੂ ਕਰ ਲੈਂਦੇ, ਉਸੇ ਨਾਲ ਜੰਗਲ ਵਾਲੇ ਹੱਥ ਧੋ ਲੈਂਦੇ ਹੈ। ਇਹੀ ਜੀ ਹਾਲਤ ਇਹਨਾਂ ਦੇ ਸੁੱਚ ਮੌਕੇ ਪਾਣੀ ਦੂਰੋਂ ਉੱਤੋਂ ਪੈਂਦਾ ਤਾਂ ਸੁੱਚਾ ਹੈ, ਧਾਰ ਨੂੰ ਉੱਚੀ ਸਮਝ ਕੇ।
ਤੇ ਇਸ ਪ੍ਰਕਾਰ ਇਹ ਉਹਨਾਂ ਨੇ ਮੰਨਿਆ, ਆਪਦੇ ਹਿੰਦੂਆਂ ਨੇ ਜਿਵੇਂ ਗੋਹੇ ਨੂੰ ਸੁੱਚਾ ਮੰਨਿਆ, ਮੁਸਲਮਾਨਾਂ ਲੋਟੇ ਨੂੰ ਸੁੱਚਾ ਮੰਨਿਆ। ਮਹਾਰਾਜ ਸਾਹਿਬ ਤਾਂ ਕਹਿੰਦੇ ਵੀ ਇਹ ਕੱਚੀ ਕੰਧ ਵਰਗੀ ਦੇਹ ਹੈ, ਇਹ ਕਿਵੇਂ ਸੁੱਧ ਹੋ ਜਾਏਗੀ, ਪਵਿੱਤਰ ਨਹੀਂ ਹੋ ਸਕੇਗੀ।
ਮਨ ਹਰ ਕੇ ਨਾਮ ਕੀ ਮਹਿਮਾ ਊਚ।
ਹੇ ਮੇਰੇ ਪਿਆਰੇ ਮਨਾ, ਪਰਮੇਸ਼ਰ ਦੇ ਨਾਮ ਦੀ ਵਡਿਆਈ ਸਭ ਤੋਂ ਉੱਚੀ ਹੈ, ਸਫਲਾ ਕਰਨ ਵਾਲੀ।
ਨਾਨਕ ਨਾਮ ਉਧਰੇ ਪਤਤ ਬਹੁ ਮੂਚ।
ਸਤਿਗੁਰੂ ਜੀ ਕਹਿੰਦੇ ਨਾਮ ਜਪ ਕਰਕੇ ਉਧਰ ਕੇ ਪਾਪੀ ਵੀ ਬਹੁਤ ਸਾਰੇ ਮੂਚ, ਬਹੁਤ ਤੇ ਬਹੁਤ ਮੂਚ ਵਿਸਤਾਰ ਪੂਰਵਕ ਜਿਹੜੇ ਬਹੁਤੇ ਸੀ ਨਾ ਪਾਪੀ ਬੜੇ ਵਿਸਤਾਰ ਵਾਲੇ, ਉਹ ਵੀ ਉਧਰ ਕੇ ਬਹੁਤ ਸਾਰੇ।
ਬਹੁਤ ਸਿਆਣਪ ਜਮ ਕਾ ਭਉ ਵਿਆਪੈ।
ਜਿਹੜਾ ਪਰਮੇਸ਼ਰ ਦਾ ਸਿਮਰਨ ਨਹੀਂ ਕਰਨਾ, ਬਾਹਲੀਆਂ ਸਿਆਣਪਾਂ 'ਚ ਹੀ ਪਏ ਰਹਿਣਾ, ਕਦੇ ਐਂ ਕਰਾਂਗੇ ਕਿ ਦਲੀਲਬਾਜ਼ੀ 'ਚ ਪਏ ਰਹਿਣਾ, ਉਹਨੂੰ ਜੰਮਣ ਮਰਨ ਦਾ ਅੰਤ ਨੂੰ ਭਉ ਜੰਮਦਾ ਆ ਵਿਆਹਦਾ ਮੌਤ ਹੀ ਆ ਜਾਂਦੀ, ਕੋਈ ਵੀ ਨਹੀਂ ਉਹ ਕਰ ਸਕਦਾ।
ਅਨਕ ਯਤਨ ਕਰ ਤ੍ਰਿਸ਼ਨ ਨਾ ਧਰਾਪੈ।
ਅਨੇਕਾਂ ਯਤਨ ਕਰਨੇ ਕਰਕੇ ਤ੍ਰਿਸ਼ਨਾ ਵੱਲੋਂ ਤ੍ਰਿਪਤੀ ਨਹੀਂ ਪੁਰਖ ਨੂੰ ਆਉਂਦੀ ਹੈ।
ਭੇਖ ਅਨੇਕ ਅਗਨ ਨਹੀਂ ਬੁਝੈ।
ਅਨੇਕਾਂ ਭੇਖ ਧਾਰ ਕਰਕੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਨਹੀਂ ਬੁਝਦੀ, ਨਿਵਰਤ ਨਹੀਂ ਹੁੰਦੀ।
ਕੋਟ ਉਪਾਵ ਦਰਗਹਿ ਨਹੀਂ ਸਿਝੈ।
ਕਰੋੜਾਂ ਯਤਨ ਕਰਕੇ ਦਰਗਾਹ ਵਿੱਚ ਮੁਕਤ ਨਹੀਂ ਹੋਈਦਾ, ਛੁਟਕਾਰਾ ਨਹੀਂ ਪਾਈਦਾ, ਸਿੱਝੈ ਜਿੱਤੀਦਾ ਨਹੀਂ ਹੈ।
ਛੂਟਸ ਨਾਹੀ ਊਭ ਪਿਆਲ।
ਜੇ ਆਕਾਸ਼ ਜਿਵੇਂ ਵਸਿਸ਼ਟ ਕੁਟੀਆ ਸੰਕਲਪ ਦੀ ਬਣਾ ਕੇ ਰਹਿੰਦਾ ਸੀ, ਉਹ ਰਹੀਏ ਤਾਂ ਵੀ ਮੁਕਤ ਨਹੀਂ ਹੋ ਸਕੀਦਾ। ਜੇ ਪਤਾਲ ਵਿੱਚ ਕੈ ਵੀ ਗੁਫਾ, ਕੈ ਪਰਬਤ ਸੋਨੇ ਦੇ ਪਰਬਤ ਗੁਫਾ ਕਰੀ, ਕੈ ਪਾਣੀ ਪਿਆਲ, ਜਾਂ ਪਾਣੀ ਜਰੀਏ ਜਾਂ ਪਤਾਲ ਜਾ ਰਹੀਏ, ਇਉਂ ਵੀ ਛੁਟਕਾਰਾ ਨਹੀਂ ਹੁੰਦਾ। ਇਸ ਪ੍ਰਕਾਰ ਉਹ ਉੱਚੇ ਚੜ੍ਹ ਜਾਈਏ ਆਕਾਸ਼ 'ਚ ਅਤੇ ਪਤਾਲਾਂ 'ਚ ਕੁਟੀਆਂ ਬਣਾ ਲਈਏ ਤਾਂ ਵੀ ਮੁਕਤ ਨਹੀਂ ਹੋਈਦਾ।
ਮੋਹਿ ਵਿਆਪਹਿ ਮਾਇਆ ਜਾਲ।
ਮਾਇਆ ਦੇ ਜਾਲ ਕਰਕੇ ਮੋਹ ਵਿੱਚ ਹੀ ਰਾਤ ਨੇ ਵਿਆਪੇ ਰਹਿੰਦੇ, ਲੱਗੇ ਰਹਿੰਦੇ ਹਨ। ਐਸਾ ਮਾਇਆ ਦਾ ਜਾਲ, ਉਹਦਾ ਮੋਹ ਲੱਗਾ ਰਹਿੰਦਾ ਹੈ।
ਅਵਰ ਕਰਤੂਤ ਸਗਲੀ ਜਮ ਡਾਨੈ।
ਹੋਰ ਕਿੰਨੀਆਂ ਕਰਤੂਤਾਂ ਕਰਨੀਆਂ ਕਰ ਲਓ, ਸਾਰੀਆਂ 'ਚ ਜਮ ਦਾ ਡੰਨ ਮਿਲੇਗਾ।
ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ।
ਪਰਮੇਸ਼ਰ ਦੇ ਭਜਨ ਤੋਂ ਬਿਨਾਂ ਤਿਲ ਜਿੰਨਾ ਵੀ ਕਿਸੇ ਦੀ ਜਿਹੜੀ ਕਮਾਈ ਆ ਮੰਨੀ ਨਹੀਂ ਜਾਏਗੀ ਦਰਗਾਹ ਦੇ ਵਿੱਚ।
ਹਰ ਕਾ ਨਾਮ ਜਪਤ ਦੁਖ ਜਾਏ।
ਮਹਾਰਾਜ ਦਾ ਨਾਮ ਜਪਣੇ ਕਰਕੇ ਜੰਮਣ ਮਰਨ ਦਾ ਦੁੱਖ ਜਾਵੇਗਾ।
ਨਾਨਕ ਬੋਲੇ ਸਹਿਜ ਸੁਭਾਏ।
ਸਤਿਗੁਰੂ ਜੀ ਕਹਿੰਦੇ ਭਾਵੇਂ ਸੁਤੇ ਸਿੱਧੀ ਜਾਪ ਕਰ ਲਵੇ, ਕੋਈ ਆਪਣਾ ਜੀਵਨ ਇਹੋ ਜਿਹਾ ਬਣਾ ਲਵੇ, ਉਹਦੀ ਮੁਕਤ ਵੀ ਹੋ ਜਾਏਗੀ। ਜਿਹੜਾ ਪ੍ਰੇਮ ਨਾਲ ਜਪੇਗਾ ਉਹ ਤੇ ਕੀ ਮਹਿਮਾ ਕਹੀਏ। ਇਉਂ ਸਹਿਜ ਸਰੂਪ ਦੇ ਸੁਭਾਅ ਪ੍ਰਕਾਸ਼ ਹੋਇਆ ਹੋਵੇਗਾ ਮਹਾਰਾਜ ਕਹਿੰਦੇ ਬੋਲਣੇ ਕਰਕੇ।